ਪੌੜੀਆਂ ਦਾ ਰਸਤਾ ਜਾ ਰਿਹਾ ਜੀ। ਉੱਪਰ ਆ ਗਏ ਆ ਕਾਫੀ ਪੌੜੀਆਂ ਚੜ੍ਹ ਕੇ। ਸੰਗਤਾਂ ਜਾ ਰਹੀਆਂ ਤੇ ਸੰਗਤਾਂ ਆ ਰਹੀਆਂ। ਹਾਂਜੀ, ਵਲੋਗ ਆ ਵੀਰੇ। ਜਦੋਂ ਸੰਗਤਾਂ ਆ ਰਹੀਆਂ ਜੀ ਨੀਚੋਂ। ਇਹ ਪੌੜੀਆਂ ਦਾ ਰਸਤਾ ਹੈ ਜੀ, ਥੋੜਾ ਕਠਿਨ ਰਸਤਾ ਬਟ ਸ਼ੋਰਟ ਵਿੱਚ ਆ। ਸੰਗਤਾਂ ਇੱਧਰ ਜ਼ਿਆਦਾ ਪ੍ਰੈਫਰ ਕਰਦੇ ਪਏ ਆ। ਇਹ ਵੀਰ ਬੈਠੇ ਰੈਸਟ ਕਰਦੇ ਜੀ। ਬਾਬਾ ਜੀ ਆ ਰਹੇ ਨੇ। ਬਹੁਤ ਸੋਹਣਾ ਠੰਡਾ ਏਰੀਆ ਵਾ ਜੀ। ਆ ਉੱਪਰ ਜਾ ਰਿਹਾ ਜੀ ਮੇਰੇ ਬੈਕ ਸਾਈਡ। ਆ ਝਰਨਾ ਵਗਦਾ ਪਿਆ ਜੀ ਇੱਧਰ। ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ। ਉੱਪਰ ਜਾਣਾ ਜੀ ਆਪਾਂ ਵੀ। ਪੌੜੀਆਂ ਦਾ ਰਸਤਾ ਥੋੜਾ ਕਠਿਨ ਤਾਂ ਹੈ, ਸਾਹ ਵੀ ਚੜਦਾ ਜੀ, ਬਟ ਇਹ ਸ਼ੋਰਟ ਵਿੱਚ ਹੈ ਜੀ ਥੋੜਾ। ਪਲੇਨ ਰਸਤੇ ਨਾਲੋਂ ਜਲਦੀ ਆਪਾਂ ਜਾ ਸਕਾਂਗੇ।
ਜੇ ਖੁਦਾ ਯਾਦ, ਜੇ ਖੁਦਾ ਯਾਦ, ਖੁਦਾ ਮੈਂ ਖਾਹਦ।
ਉੱਪਰ ਜਾਣਾ ਜੀ ਕਾਫੀ। ਉਹ ਪਲੇਨ ਰਸਤਾ ਸਾਹਮਣੇ ਜੀ, ਸੰਗਤਾਂ ਜਾ ਰਹੀਆਂ ਉਹ ਸਾਹਮਣੇ ਪਲੇਨ ਰਸਤਾ। ਜਿਹੜੇ ਮਰਜ਼ੀ ਰਸਤੇ ਤੁਸੀਂ ਜਾ ਸਕਦੇ ਹੋ ਇੱਥੋਂ, ਦੋ ਰਸਤੇ ਨੇ, ਪੌੜੀਆਂ ਦੇ ਤੇ ਪਲੇਨ। ਨੇੜੇ ਆ ਜੀ ਆਪਾਂ ਗੁਰਦੁਆਰਾ ਸਾਹਿਬ ਦੇ।